ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਗੱਲ ਕਰਦੇ ਹਾਂ Lekh ਸੰਜੋਗਾਂ ਦੇ ਵੀਡੀਓ ਬਾਰੇ। ਸੋ ਜਿਵੇਂ ਕਿ ਸੰਦੀਪ ਗੁਰਮੇਹਰ ਦੀ ਦਵਾਈ ਲੈਣ ਗਈ ਹੁੰਦੀ ਆ ਤੇ ਜਦ ਉਹ ਘਰ ਪਹੁੰਚਦੀ ਆ ਤੇ ਉਸਦੀ ਚਾਚੀ ਗਵਾਂਢਣ ਨੇ ਜਦ ਘਰੇ ਸੋਨੂ ਜੀਤਾ ਨੂੰ ਉਸਦੇ ਬਾਰੇ ਦੱਸਿਆ ਕਿ ਇਹ ਕਿਸੇ ਦੀ ਗੱਡੀ ਤੇ ਬਹਿ ਕੇ ਆਈ ਆ, ਤੇ ਜੀਤਾ ਨੇ ਉਸਦੇ ਉੱਤੇ ਬਹੁਤ ਇਲਜ਼ਾਮ ਲਗਾਏ ਤੇ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ। ਸੋ ਫਿਰ ਸੰਦੀਪ ਅੱਗੋਂ ਕੀ ਕਹਿੰਦੀ ਆ, ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਤੁਸੀਂ ਵੀਡੀਓ ਵਿੱਚ ਦੇਖਿਆ ਸੀ ਕਿ ਸੰਦੀਪ ਸੋਨੂ ਦੇ ਕਾਫੀ ਤਰਲੇ ਕਰਦੀ ਆ ਕਿ ਮੇਰੇ ਨਾਲ ਮੇਰੀ ਕੁੜੀ ਦੀ ਦਵਾਈ ਲੈਣ ਚਲਿਆ ਜਾ, ਪਰ ਸੋਨੂ ਅੱਗੋਂ ਟਾਲ ਮਟੋਲ ਕਰ ਰਿਹਾ ਸੀ। ਕਦੇ ਕਹਿੰਦਾ ਸੀ ਕਿ ਮੇਰਾ ਆਹ ਕੰਮ ਕੰਪਲੀਟ ਹੋਵੇਗਾ, ਮੈਂ ਫਿਰ ਹੀ ਜਾਵਾਂਗਾ। ਤੇ ਇਸ ਕਰਕੇ ਉਹ ਸੋਚਦੀ ਆ ਕਿ ਜੇਕਰ ਮੈਂ ਹੁਣ ਕੁੜੀ ਦੇ ਟੈਸਟ ਨਾ ਕਰਵਾਏ ਤੇ ਇਹਨਾਂ ਦੇ ਵੱਲ ਵੇਂਹਦੀ ਰਹੀ ਤਾਂ ਫਿਰ ਮੇਰੀ ਕੁੜੀ ਜ਼ਿਆਦਾ ਬਿਮਾਰ ਹੋ ਜਾਣੀ ਆ। ਇਸ ਕਰਕੇ ਉਹ ਉੱਥੋਂ ਤੁਰ ਪੈਂਦੀ ਆ। ਉਹ ਇਕੱਲੀ ਹੀ ਆਪਣੀ ਕੁੜੀ ਨੂੰ ਲੈ ਕੇ ਚਲੀ ਜਾਂਦੀ ਆ ਤੇ ਜਦ ਉਹ ਰਸਤੇ ਵਿੱਚ ਪਹੁੰਚ ਜਾਂਦੀ ਆ, ਪਹਿਲਾਂ ਤਾਂ ਉਸਦੇ ਕੋਲ ਪੈਸੇ ਵੀ ਘੱਟ ਹੁੰਦੇ ਆ ਤੇ ਦਵਾਈ ਵਾਲੇ ਨਾਲ ਵੀ ਉਧਾਰ ਹੀ ਕਰਕੇ ਆਉਂਦੀ ਆ, ਕਿਉਂਕਿ ਉਸਨੇ ਥੋੜ੍ਹੇ ਪੈਸੇ ਕਿਰਾਏ ਲਈ ਰੱਖੇ ਹੁੰਦੇ ਆ। ਪਰ ਜਦ ਉਹ ਰਿਕਸ਼ਾ ਵਗੈਰਾ ਪੁੱਛਦੀ ਆ ਤੇ ਕਿਰਾਇਆ ਬਹੁਤ ਜ਼ਿਆਦਾ ਹੋਣ ਕਰਕੇ ਉੱਥੋਂ ਤੁਰ ਕੇ ਆਉਣ ਲੱਗ ਪੈਂਦੀ ਆ। ਰਸਤੇ ਵਿੱਚ ਜਦ ਉਸਨੂੰ ਕਵਲ ਤੇ ਉਸਦੀ ਮੰਮੀ ਮਿਲਦੇ ਆ ਤੇ ਉਹ ਉਹਨਾਂ ਦੇ ਅੱਗੇ ਹੱਥ ਦੇ ਕੇ ਬੈਠ ਜਾਂਦੀ ਆ, ਕਿਉਂਕਿ ਰਸਤੇ ਵਿੱਚ ਕਈ ਲੋਕ ਇੱਦਾਂ ਹੈਲਪ ਕਰ ਵੀ ਦਿੰਦੇ ਆ, ਭਾਵੇਂ ਉਹ ਸਾਡੇ ਜਾਣ ਪਛਾਣ ਵਾਲੇ ਹੋਣ ਚਾਹੇ ਨਾ। ਸੋ ਅਣਜਾਣਪੁਣੇ ਵਿੱਚ ਜਦ ਉਹ ਬੈਠ ਕੇ ਆ ਜਾਂਦੀ ਆ ਤੇ ਉੱਧਰੋਂ ਉਸਦੀ ਚਾਚੀ ਸੰਦੀਪ ਨੂੰ ਉਤਰਦਿਆਂ ਹੋਇਆ ਵੇਖ ਲੈਂਦੀ ਆ। ਸੰਦੀਪ ਨੂੰ ਬਿਲਕੁਲ ਵੀ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਇਹ ਇੱਕ ਬਹੁਤ ਵੱਡੀ ਗੱਲ ਬਣ ਸਕਦੀ ਆ। ਤੇ ਉਸਦੀ ਚਾਚੀ ਜਦ ਉਸਦੇ ਭਰਾ ਭਰਜਾਈ ਸੋਨੂ ਜੀਤਾ ਦੇ ਨਾਲ ਇਹ ਸਾਰੀ ਗੱਲ ਕਰਦੀ ਆ ਤੇ ਸੋਨੂ ਨੇ ਤਾਂ ਫਿਰ ਵੀ ਇੰਨਾ ਕੋਈ ਰਿਐਕਟ ਨਹੀਂ ਕੀਤਾ, ਪਰ ਉਸਦੀ ਭਰਜਾਈ ਤਾਂ ਉਸਦੇ ਉੱਤੇ ਇਲਜ਼ਾਮ ਲਗਾਉਣ ਲੱਗ ਪੈਂਦੀ ਆ ਤੇ ਉਹ ਇਹ ਕਹਿੰਦੀ ਆ ਕਿ ਤੂੰ ਜਾਣ ਬੁੱਝ ਕੇ ਹੀ ਆਪਣੇ ਭਰਾ ਦੇ ਨਾਲ ਨਹੀਂ ਗਈ, ਤੂੰ ਬਾਹਰ ਲੋਕਾਂ ਦੇ ਨਾਲ ਚੜ੍ਹ ਕੇ ਆਉਣਾ ਹੁੰਦਾ ਏ, ਤੇਰਾ ਧਿਆਨ ਹੀ ਇਸੇ ਕੰਮਾਂ ਵਿੱਚ ਹੋਵੇਗਾ, ਇਸੇ ਕਰਕੇ ਤਾਂ ਤੂੰ ਇਕੱਲੀ ਜਾਂਦੀ ਆ। ਸੋ ਇਹ ਸਾਰੀਆਂ ਗੱਲਾਂ ਉਸਨੂੰ ਸੁਣਨ ਨੂੰ ਮਿਲਦੀਆਂ ਨੇ, ਜਿਸ ਕਰਕੇ ਉਹ ਬਹੁਤ ਰੋਂਦੀ ਆ। ਉਹ ਸੋਚਦੀ ਆ ਕਿ ਮੇਰੀ ਕੋਈ ਗਲਤੀ ਵੀ ਨਹੀਂ ਹੈਗੀ, ਹੁਣ ਮੇਰੇ ਕੋਲ ਪੈਸੇ ਵੀ ਘੱਟ ਸੀ, ਜੇ ਕਿਸੇ ਨੇ ਮੈਨੂੰ ਕੋਈ ਲਿਫਟ ਦੇ ਹੀ ਦਿੱਤੀ ਤਾਂ ਇਹ ਤਾਂ ਮੇਰੇ 'ਤੇ ਝੂਠੇ ਇਲਜ਼ਾਮ ਲਗਾਉਣ ਲੱਗ ਪਏ। ਸੋਨੂ ਵੀ ਜੀਤਾ ਨੂੰ ਸਮਝਾਉਣ ਦੀ ਬਜਾਏ ਜੀਤਾ ਦੀ ਹੀ ਸਾਈਡ ਲੈ ਲੈਂਦਾ ਹੈ ਤੇ ਉਹ ਸੰਦੀਪ ਨੂੰ ਹੀ ਗੱਲਾਂ ਸੁਣਾਉਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਤੇਰੇ ਵਿੱਚ ਹੌਸਲਾ ਨਹੀਂ ਹੈਗਾ ਸੀ, ਤੈਨੂੰ ਜਦ ਮੈਂ ਕਿਹਾ ਸੀ ਕਿ ਤੂੰ ਬੈਠ ਜਾ ਤੇ ਮੈਂ ਕੰਮ ਕਰਕੇ ਤੇਰੇ ਨੂੰ ਲੈ ਕੇ ਜਾਣਾ ਏ, ਪਰ ਤੂੰ ਮੈਨੂੰ ਬਿਨਾਂ ਦੱਸਣ ਪੁੱਛਣ ਤੋਂ ਕਿਵੇਂ ਚਲੀ ਗਈ। ਇਹ ਸਾਰੀਆਂ ਗੱਲਾਂ ਜਦ ਉਹ ਉਸ ਨੂੰ ਕਹਿੰਦਾ ਹੈ ਤੇ ਉਹ ਅੱਗੋਂ ਕਹਿੰਦੀ ਆ ਕਿ ਮੈਂ ਆਪਣੀ ਕੁੜੀ ਵੱਲ ਵੀ ਵੇਖਣਾ ਹੈ, ਮੈਂ ਜੇ ਤੁਹਾਡੇ ਵੱਲ ਵੇਂਹਦੀ ਰਹੀ ਤੇ ਤੁਸੀਂ ਸਾਰਾ ਦਿਨ ਲੰਘਾ ਦਿੱਤਾ ਸੀ ਤੇ ਫਿਰ ਬਾਅਦ ਵਿੱਚ ਦੁਕਾਨ ਵੀ ਬੰਦ ਹੋ ਜਾਣੀ ਸੀ ਤੇ ਮੈਂ ਆਪਣੀ ਧੀ ਨੂੰ ਕਿਹੜੇ ਵੇਲੇ ਦਵਾਈ ਦਵਾਉਣੀ ਸੀ, ਮੇਰੇ ਕੋਲੋਂ ਉਹਦਾ ਦੁੱਖ ਵੇਖਿਆ ਨਹੀਂ ਜਾ ਰਿਹਾ ਸੀ। ਇਹ ਗੱਲ ਗੱਲਾਂ ਜਦ ਸੰਦੀਪ ਕਹਿੰਦੀ ਆ ਤੇ ਅੱਗੋਂ ਕਹਿੰਦੇ ਆ ਕਿ ਬਸ ਤੈਨੂੰ ਹੀ ਫਿਕਰ ਆ, ਸਾਨੂੰ ਤਾਂ ਕਿਸੇ ਦਾ ਹੈਗਾ ਨਹੀਂ, ਅਸੀਂ ਤੇਰਾ ਇੰਨਾ ਖਰ ਖਰਚਾ ਚੁੱਕ ਕੇ ਬੈਠੇ ਹਾਂ ਤੇ ਜੇ ਇਹ ਖਰਚਾ ਕਰ ਦਿੰਦੇ ਤੇ ਫਿਰ ਕੀ ਹੋਣਾ ਸੀ। ਸੋ ਸੰਦੀਪ ਨੂੰ ਕਾਫੀ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਤੇ ਉੱਧਰ ਪਿੰਕੀ ਕਰਕੇ ਕਾਫੀ ਕਲੇਸ਼ ਪਿਆ ਹੋਇਆ ਹੈ ਕਵਲ ਕੇ ਘਰ। ਸੋ ਦੇਖਦੇ ਹਾਂ ਕਿ ਹੁਣ ਪਿੰਕੀ ਦੇ ਨਾਲ ਕਵਲ ਕਿਹੋ ਜਿਹਾ ਵਿਵਹਾਰ ਕਰੇਗਾ? ਸੋ ਦੇਖਾਂਗੇ ਅਗਲੀ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।